ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ।
ਆਓ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਬਰੀ ਨਾਲ ਇੰਤਜ਼ਾਰ ਸੀ ਆਪਾਂ ਨੂੰ ਕਿ ਸੀਜ਼ਨ ਕਦੋਂ ਚੱਲੂਗਾ, ਕਦੋਂ ਆਪਾਂ ਮਸ਼ੀਨ ਚਲਾਵਾਂਗੇ। ਤੇ ਅੱਜ ਉਹ ਦਿਨ ਆ ਗਿਆ ਤੇ ਆਪਾਂ ਅੱਜ ਕਰਨਾ ਮਹੂਰਤ ਮਸ਼ੀਨ ਦਾ। ਤੇ ਆਪਣੇ ਆਪਦੇ ਆ ਪਹਿਲਾਂ ਤਾਂ ਵੱਢਣੀ, ਉਹ ਵੱਢਦੇ ਮੱਕੀ ਅੱਜ ਆਪਣੀ ਆਪਦੀ, ਦੋ ਢਾਈ ਕਿੱਲੇ ਸੀਗੇ ਆਪਣੇ ਆਪਦੇ ਪੱਕਾ ਪੱਕੇ ਪਏ ਆ, ਉਹ ਵੱਢ ਕੇ ਤੇ ਫੇਰ ਜਿੰਨਾ ਬਾਈਆਂ ਦੇ ਆਪਾਂ ਏਰੀਆ ਬੁੱਕ ਕਰਕੇ ਆਏ ਸੀਗੇ, ਉਹਨਾਂ ਦਾ ਵੀ ਕੱਲ੍ਹ ਫੋਨ ਆ ਗਿਆ ਕਿ ਬਾਈ ਜੀ ਆ ਜਾਓ ਤੇ ਕੰਮ ਪਿਆ ਚੱਲ। ਤੇ ਆਪਾਂ ਫਿਰ ਅੱਜ ਵੱਢਦੇ ਆਪਣੇ ਆਪ ਦੇ, ਵੱਢ ਕੇ ਤੇ ਫਿਰ ਆਪਾਂ ਚੱਲਦੇ ਆ ਉੱਧਰ ਨੂੰ। ਤੇ ਜੁੜੇ ਰਹੋ ਜੀ ਆਪਣੇ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਆ ਮਸ਼ੀਨ ਚਲਾਉਣੇ ਆ, ਲੈਨੇ ਵਾਹਿਗੁਰੂ ਦਾ ਨਾਂ। ਬਾਬਾ ਜੀ ਨੂੰ ਕੀਤਾ ਫੋਨ, ਬਾਬਾ ਜੀ ਅਰਦਾਸ ਕਰ ਜਿਓ ਆ ਕੇ ਤੇ ਅਸੀਂ ਚਲਾਉਣੀ ਆ ਮਸ਼ੀਨ। ਇੱਕ ਹੁਣ ਮੈਂ ਚੱਲਿਆ ਆਪਣੇ ਫੋਰਮੈਨਾਂ ਨੂੰ ਲੈਣ ਆਪਣਾ, ਉਹ ਫਿਰ ਹੁਣ ਜਾ ਕੇ ਲੈ ਆਵਾਂਗੇ। ਫਿਰ ਜਿਹੜਾ ਕੋਈ ਸਾਧਨ ਤੇ ਉਹ ਆਉਣਗੇ, ਫਿਰ ਸੀਜ਼ਨ ਚੱਲ ਪੈਣਾ ਲੰਮਾ ਤੇ ਮੁੜ ਕੇ ਘਰੇ ਗੱਡੀ ਮੋਟਰਸਾਈਕਲ ਦੀ ਉਹਨਾਂ ਨੂੰ ਵੀ ਘਰੇ ਲੋੜ ਪੈਂਦੀ ਆ। ਮੈਂ ਚੱਲ ਬਹਿ ਜਾਓ, ਤੈਨੂੰ ਮੈਂ ਆਪ ਹੀ ਆ ਕੇ ਲੈ ਜਾਂਦਾ। ਤੇ ਇੱਕ ਆਪਾਂ ਮਕੈਨੀਕਲ ਕੱਢ ਕੇ ਜੈਕ ਪਾਉਣਾ ਸੀਗਾ ਨਵਾਂ ਹੋਰ, ਉਹ ਕਟਰ ਦਾ ਵਜਨ ਬਹੁਤ ਬਣ ਜਾਂਦਾ ਤੇ ਜੈਕ ਤਿੰਨ ਕਰਨੇ ਪੈਂਦੇ ਆ। ਉਹ ਡਿਸਟਰੀਬਿਊਟਰ ਤੋਂ ਪਾਵਰ ਪੂਵਰ ਵਧਾ ਦਿੰਦੇ, ਫਿਰ ਉਹਦਾ ਬਾਕੀ ਉਹ ਬੋਕੀਆਂ ਪਾੜਨ ਦਾ ਡਰ ਰਹਿੰਦਾ ਸਾਲਾ। ਤੇ ਤਾਂ ਹੀ ਆ ਕਿ ਆਪਾਂ ਕਿਹਾ ਜਾਂ ਜੈਕ ਹੀ ਪਾ ਦਈਏ ਇੱਕ ਹੋਰ। ਤੇ ਚਲੋ ਜੁੜੇ ਰਹੋ ਜੀ ਸਾਡੇ ਅੱਜ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਅੱਜ ਆਪਾਂ ਤੇ ਕਿਵੇਂ ਚੱਲਦੀ ਆ ਆਪਣੀ ਮਸ਼ੀਨ ਤੇ ਦੱਸਿਆ ਜੇ ਫਿਰ ਲੈਨੇ ਵਾਹਿਗੁਰੂ ਦਾ ਨਾਮ ਬਾਬੇ ਬੁੱਢੇ ਦਾ। ਤੇ ਚੱਲੇ ਆਪਾਂ ਮਖੂ ਨੂੰ ਤੇ ਲੈ ਆਈਏ ਆਪਣੇ ਫੋਰਮੈਨਾਂ ਨੂੰ। ਚਲੋ ਜੀ ਠੀਕ ਹੈ ਬਾਈ ਜੀ।
ਇੱਥੋਂ ਦੀ।
ਹਾਂ ਆਓ ਜੀ, ਆਹ ਲਿਆਂਦਾ ਜੈਕ, ਇਹ ਮਕੈਨੀਕਲ ਕੱਢ ਕੇ ਤੇ ਹੁਣ ਆਪਾਂ ਤਿੰਨ ਕਰ ਦੇਣੇ ਜੈਕ ਇੱਥੇ। ਜਾਣ ਦੇ ਮੇਰੇ ਵੱਲ ਨੂੰ ਕੱਟ ਲਾ ਤੇ ਪਾ ਦਈਏ ਜੈਕ ਤੇ ਫਿਰ ਚੱਲਦੇ ਆ ਮੱਕੀ ਵੱਢਣ ਆਪਣੀ ਤੇ ਦਿਖਾਉਣੇ ਆ ਤੁਹਾਨੂੰ ਸਫਾਈ ਫਿਰ। ਪੌੜੀ ਚੱਕ ਦੇ। ਚਲੋ ਚਲੋ ਚੱਲ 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 ਚੱਲ।
ਬਾਈ ਇੱਥੇ ਕਿਤੇ ਕਰ ਲੈ ਟੇਢੀ ਜੀ ਬਸ। ਉਹ ਜੈਵੀਰ ਚਾਹ ਚਾਹ ਪੀਣੀ ਕਿ ਰੋਟੀ? ਆ ਕਰਤਾ ਜੀ ਡਬਲ ਜੈਕ, ਇਥੋਂ ਟੀ ਤੋਂ ਸਪਲਾਈ ਦੇਤੀ, ਉੱਥੇ ਟੀ ਲਾਤੀ ਆ, ਹੋਰ ਕੁਛ ਨਹੀਂ ਬਦਲਣ ਦੀ ਲੋੜ ਪਈ। ਜੈਕ ਮਕੈਨੀਕਲ ਕੱਢ ਕੇ ਜੈਕ ਦੋ ਕਰਤੇ ਆ। ਮਕੈਨੀਕਲ ਪਹਿਲਾਂ ਇੱਧਰ ਇਰਾਦਾ ਸੀ ਇੱਧਰ ਲਾ ਦਈਏ, ਪਰ ਇੱਧਰ ਟੁੱਟ ਭੱਜ ਬਹੁਤ, ਵੈਲਡਿੰਗ ਸ਼ੈਲਡਿੰਗ ਬਾਹਲਾ ਕਰਨਾ ਪੈਣਾ ਸੀ। ਮੈਂ ਫਿਰ ਛੱਡੋ ਖੜਾ, ਮਕੈਨੀਕਲ ਰਹਿਣ ਦਿੰਦੇ ਆਪਾਂ, ਕਿਹੜਾ ਸੜਕ ਤੇ ਭਜਾਉਣੀ ਆ। ਬਾਕੀ ਤਕਰੀਬਨ ਓਰੀਜਨਲ ਹੀ ਹੋ ਗਿਆ, ਰੰਗ ਨਾਲ ਦਾ ਐਂ ਲੱਗਦਾ ਜਿਵੇਂ ਦੋ ਹੀ ਦਿੱਤੇ ਕੰਪਨੀ ਨੇ। ਚਲੋ ਉਡੀਕੀ ਜਾਂਦੇ ਬਾਬਾ ਜੀ ਨੂੰ, ਬਸ ਅਰਦਾਸ ਬੇਨਤੀ ਕਰਾ ਕੇ ਤੇ ਫਿਰ ਇਹਨੂੰ ਚਲਾਉਂਦੇ ਆ, ਤੋਰਦੇ ਆ। ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਅੱਜ।
ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ ਅਰਦਾਸ।
ਚਲੋ ਲਓ ਜੀ, ਤੋਰਤੀ ਆ ਮਸ਼ੀਨ, ਚੱਲਦੇ ਆ ਆਪਾਂ ਵੀ ਮਗਰ ਲੈ ਕੇ ਮੋਟਰਸਾਈਕਲ। ਲਓ ਜੀ ਆ ਗਏ ਖੇਤ, ਆ ਮੱਕੀ ਆ ਵੱਢਣੀ ਆਪਾਂ, ਤੇ ਲੱਗੇ ਆ ਪਾਉਣ ਕਟਰ ਤੇ ਦਿਖਾਉਣੇ ਆ ਤੁਹਾਨੂੰ। ਲਓ ਜੀ ਚਲਾ ਲਾ, ਚੱਲ ਪਿਆ ਕੰਮ। ਆ ਓ ਨਹੀਂ ਰਿਹਾ, ਚਲਾਤੀ ਆ ਜੀ ਮਸ਼ੀਨ ਮੱਕੀ ਤੇ, ਲਈ ਜਾਂਦੀ ਆ ਟੈਸਟਿੰਗ। ਚੱਲੀ ਚੁੱਲੀ ਤਾਂ ਨਹੀਂ ਡਿੱਗਦੀ ਥੱਲੇ। ਆਓ ਜੀ ਕਰੋ ਦਰਸ਼ਨ। ਲਓ ਜੀ ਮੱਕੀ ਵੱਢ ਕੇ ਆ ਗਏ ਸੀਗੇ ਆਪਾਂ, ਤੇ ਹੁਣ ਆਪਾਂ ਪਾ ਦੇ ਆ ਚਾਲੇ। ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਤੇ ਸਮਾਨ ਸਮੂਨ ਲੋਡ ਕਰਦੇ ਰਹੇ, ਰੱਖਦੇ ਰਹੇ, ਤੇ ਆਪਣਾ ਹੁਣ ਲੱਗੇ ਕਟਰ ਪਾਉਣ, ਤੇ ਮਗਰ ਕਟਰ ਦੇ ਆਪਾਂ ਪਾ ਦੇਣੀ ਆ ਜੀਪ। ਜੀਪ ਪਾ ਕੇ ਤੇ ਫਿਰ ਆਪਾਂ ਚੱਲਦੇ ਆ, ਜੀਪ ਕਟਰ ਦੇ ਮਗਰ ਕਰ ਦਿਆਂਗੇ।
ਸਮਾਨ ਸਮੂਨ ਲੋਡ ਦਿੱਤਾ ਕਰ ਸਾਰਾ। ਲਓ ਜੀ, ਆਪਾਂ ਵੀ ਪਏ ਸੀਗੇ ਤੁਰ ਤੇ ਮਸ਼ੀਨ ਦਿੱਤੀ ਆ ਤੋਰ। ਆਪਾਂ ਪਹੁੰਚਣ ਵਾਲੇ ਆ ਪੀਰ ਮੁਹੰਮਦ ਲੰਘ ਗਏ, ਪੀਰ ਮੁਹੰਮਦ ਸ਼ਹਿਰ ਲੰਘਦੇ ਪਏ ਆ। ਇੱਧਰ ਦੀ ਜਾਵਾਂਗੇ ਕਰਤਾਰਪੁਰ ਤੇ ਸੁਲਤਾਨਪੁਰ, ਫਿਰ ਕਪੂਰਥਲਾ, ਇੱਧਰ ਦੀ ਹੁੰਦੇ ਹੋਏ ਜਾਵਾਂਗੇ। ਦਿਖਾਉਣੇ ਤੁਹਾਨੂੰ ਗਾਂਹ ਚੱਲ ਕੇ ਮਸ਼ੀਨ, ਦਿਖਾਉਣੇ ਏਰੀਆ ਨਾਲੇ ਤੁਹਾਨੂੰ ਮੱਕੀ ਦਾ ਉੱਥੇ ਪਹੁੰਚ ਕੇ। ਚਲੋ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਆ ਜਾਂਦੀ ਹੈ ਜੀ ਮਸ਼ੀਨ ਆਪਣੀ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ। ਆ ਗਈ ਮਸ਼ੀਨ, ਲੱਗ ਗਈ ਆ ਟਿਕਾਣੇ ਤੇ ਮਸ਼ੀਨ। ਤੇ ਆਏ ਸੀ ਗਾਹਕ ਇੱਕ ਦੋ, ਤੇ ਉਹ ਥੋੜਾ ਜਿਹਾ ਪਾਣੀ ਪਿਆ ਹੋਇਆ ਨਾਲ ਨਾਲ, ਮੈਂ ਪੱਕ ਸੁੱਕ ਹੀ ਲੈਣ ਫੇਰ ਹੀ ਚਲਾਵਾਂਗੇ। ਕਿਵੇਂ ਆ ਫਿਰ ਏਰੀਆ?
ਪੂਰਾ ਵਧੀਆ, ਨਜ਼ਾਰੇ ਆ।
ਹੈਂ?
ਪੂਰਾ ਵਧੀਆ।
ਮਸ਼ੀਨ ਕਿੰਨੀ ਕੁ?
ਮਸ਼ੀਨ ਅੱਜ ਤਾਂ ਆਪਣੀ ਹੈ ਇਕੱਲੀ, ਮਸ਼ੀਨ ਤਾਂ ਆਪਣੀ ਹੈ ਇਕੱਲਿਆਂ ਦੀ।
ਤੇ ਬਾਕੀ ਏਰੀਆ ਉਰੀਆ ਵਧੀਆ, ਠੀਕ ਆ।
ਹੂੰ।
ਬਾਕੀ ਕੰਮ ਕਰਨਾ ਆਪਾਂ ਤਾਂ।
ਹਾਂ, ਸਹੀ ਗੱਲ ਆ।
ਯਾਰ ਕੀ ਆ ਲਿਆਂਦੀ ਰਾਣੀ ਸੰਦਰਾ ਨਾਲ।
ਸਹੀ।
ਹੂੰ ਜੀਪ ਜੀਪ ਹੀ ਅਗਲਾ ਸਮਾਨ ਸੱਟਿਆ ਕਿ ਨਹੀਂ ਵਿੱਚ, ਐਂ ਪਿਆ ਰਹਿਣਾ, ਜਿੱਧਰ ਜਾਣਾ ਐਂ ਚਲੇ ਜਾਣਾ।
ਉਹੀ ਕਾਲਾ ਮੋਟਰਸਾਈਕਲ ਹੋਵੇ ਤੇ ਕਿੱਥੇ ਰੱਖੇ ਇਹਨਾਂ।
ਹਾਂ।
ਚਲੋ ਆਪਦਾ ਜੋ ਮਾੜਾ ਮੋਟਾ ਸਮਾਨ ਆ ਚੱਲ
ਹੂੰ
ਹੈ ਤੇ ਵਿੱਚ ਹੀ ਆ।
ਹਾਂ, ਬਾਕੀ ਇਉਂ ਆ ਆਪਣਾ ਗਾਂਹ ਹੁਣ ਐਮਪੀ ਵੀ ਇਹੀ ਲੈ ਜਾਇਆ ਕਰਾਂਗੇ, ਮੋਟਰਸਾਈਕਲ ਲੈ ਜਾਇਆ ਕਰਨਾ, ਔਖੇ ਹੋਈਦਾ।
ਹੂੰ। ਯਾਰ ਇਹਦਾ ਸੁੱਖ ਬੜਾ ਵਾ ਜੀਪ ਦਾ, ਨਾਲ ਸਮਾਨ ਸਮੂਨ ਬੰਦਾ ਰੱਖ ਲਏਗਾ।
ਹੂੰ ਉਹ ਗੱਦਾ ਇੱਕ ਰੱਖੇ ਵਿੱਚ, ਜਿੱਥੇ ਸ਼ਾਮ ਮਿਲ ਗਈ ਉੱਥੇ ਹੀ ਡਾਹਿਆ ਤੇ ਪੈ ਗਏ ਦੁਪਹਿਰੇ ਮਸ਼ੀਨ ਕੋਲ ਹੀ।
ਹਾਂ, ਹੋਰ ਹੋਰ ਕੀ।
ਹੂੰ ਕਿਹੜੀ ਡੰਡਾ ਤੁੰਨਿਆ ਵਿੱਚ ਕਾਹਤੋਂ ਚੱਲਦੀ ਆ, ਤੋੜਿਆ ਪੈਪ।
ਆਪਣੇ ਨਾਲ ਮਜ਼ਾ ਹੀ ਆਉਂਦਾ।
ਹੂੰ ਬਈ ਐਂ ਆ, ਅੱਡੋ ਅੱਡ ਰੌਂਸ ਹੁੰਦੀ ਏਰੀਏ ਦੀ।
ਹਾਂ।
ਬਾਕੀ ਤੇ ਪਿੰਡ ਚਲਾਈ ਸੀ ਆਪਣੇ ਪਿੰਡ, ਵਧੀਆ ਸਫਾਈ ਸਫੂਈ ਤਾਂ ਠੀਕ ਸੀ, ਪਰ ਥੋੜੀ ਮੱਕੀ ਹਰੀ ਸੀਗੀ, ਛੱਡਤੀ ਫਿਰ ਵੱਢਣਾ।
ਹੂੰ।
ਤੇ ਉਹ ਸਾਨੂੰ ਤਾਂ ਐਂ ਸੀਗਾ ਕਿ ਆਪਦਾ ਵੱਢੀਏ। ਚਲੋ ਜੀ, ਦੱਸਿਓ ਲਾਈਕ ਕਮੈਂਟ ਕਰਕੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿਹੋ ਜਿਹਾ ਲੱਗਾ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਰੱਬ ਰਾਖਾ।